ਚਰਚਾ ਹੋ ਰਹੀ ਹੈ ਸਿੱਧੂ ਸਾਹਿਬ ਬੀਜੇਪੀ 'ਚ ਜਾ ਰਹੇ ਨੇ, ਕਿੰਨੀ ਸੱਚਾਈ ਹੈ ਜੀ?
ਮੈਨੂੰ ਜੋ ਮੇਰਾ ਅੱਧਾ ਕਿਲੋ ਖੂਨ ਵਧ ਗਿਆ ਇਹ ਜੋਕ ਸੁਣ ਕੇ ਅੱਜ, ਕਿਉਂਕਿ ਮੇਰੇ ਲਈ ਇਹ ਸਭ ਤੋਂ ਵੱਡਾ ਜੋਕ ਹੈ।
ਡਾਕਟਰ ਮਨਿੰਦਰ ਸਿੰਘ ਕਹਿੰਦੇ ਸਰਕਾਰ ਪੰਜਾਬ ਦੇ ਵਿੱਚ ਬਣਾ ਕੇ ਛੱਡੂਗਾ ਮੈਂ, ਬੀਜੇਪੀ ਨਾਲ ਸ਼ਾਮਲ ਹੋ।
ਮੈਂ ਕਹਿੰਦੀ ਹਾਂ ਤੂੰ ਆਪਣੀਆਂ ਤਿੰਨ ਜਨਾਨੀਆਂ ਸਾਂਭ ਕੇ ਰੱਖ ਲੈ, ਉਹ ਤਾਂ ਸਾਂਭੀਆਂ ਨਹੀਂ ਗਈਆਂ। ਆਪਣੀ ਇੱਕ ਜਨਾਨੀ ਤਾਂ ਸਾਂਭੀ ਨਹੀਂ, ਤੂੰ ਐਵੇਂ ਮਾਰੀ ਜਾਂਦਾ, ਪਰਿਵਾਰ ਉਹਦਾ ਖਿਲ ਰਿਹਾ ਪਿਆ।
ਸੁਖਬੀਰ ਬਾਦਲ ਵੱਲੋਂ ਕਿਉਂ ਵਿਰੋਧ ਕੀਤਾ ਜਾ ਰਿਹਾ ਕਿ ਅਫੀਮ ਦੀ ਖੇਤੀ ਦਾ?
ਉਹ ਵਿਚਾਰਾ ਰਾਜਸਥਾਨ ਤੇ ਪਤਾ ਨਹੀਂ ਕਿੱਥੋਂ ਮੰਗਾਉਂਦਾ। ਮੈਂ ਤੁਹਾਨੂੰ ਦੱਸਿਆ ਤਾਂ ਹੈ ਨਾ, ਜਿਹੜੇ ਜਿਹਦਾ ਡਰੱਗਸ ਦੇ ਵਿੱਚ ਆਪਣੀ ਹੋਵੇ ਉਹਨੂੰ ਪੁੱਛ ਤੂੰ ਬਾਹਰੋਂ ਕਿਉਂ ਮੰਗਾਉਂਦਾ, ਤੂੰ ਇੱਥੇ ਕਿਉਂ ਨਹੀਂ ਲਾਉਂਦਾ ਆਪਣੇ ਲਈ?
ਡਾਕਟਰ ਮਨਿੰਦਰ ਸਿੰਘ ਕਹਿੰਦੇ ਸਰਕਾਰ ਪੰਜਾਬ ਦੇ ਵਿੱਚ ਬਣਾ ਕੇ ਛੱਡੂਗਾ ਮੈਂ, ਬੀਜੇਪੀ ਨਾਲ ਸ਼ਾਮਲ ਹੋ।
ਮੈਂ ਕਹਿੰਦੀ ਹਾਂ ਤੂੰ ਆਪਣੀਆਂ ਤਿੰਨ ਜਨਾਨੀਆਂ ਸਾਂਭ ਕੇ ਰੱਖ ਲੈ, ਉਹ ਤਾਂ ਸਾਂਭੀਆਂ ਨਹੀਂ ਗਈਆਂ। ਆਪਣੀ ਇੱਕ ਜਨਾਨੀ ਤਾਂ ਸਾਂਭੀ ਨਹੀਂ, ਤੂੰ ਐਵੇਂ ਮਾਰੀ ਜਾਂਦਾ, ਪਰਿਵਾਰ ਉਹਦਾ ਖਿਲ ਰਿਹਾ ਪਿਆ। ਜਿਹੜਾ ਬੰਦਾ ਆਪਣਾ ਘਰ ਨਹੀਂ ਸਾਂਭ ਸਕਦਾ, ਜਿਹੜਾ ਫਾਰਮ ਹਾਊਸ ਜਾ ਕੇ ਬੈਠ ਗਿਆ, ਸੀਐਮ ਹਾਊਸ ਨਹੀਂ ਸਾਂਭ ਸਕਿਆ, ਸੀਐਮ ਦਾ ਆਫਿਸ ਨਹੀਂ ਸਾਂਭ ਸਕਿਆ। ਅੱਗੇ ਉਹ ਸੱਤ ਜਮੂਰੇ ਰੱਖੇ ਹੋਏ ਸੀ ਜਿਹੜੇ ਪੈਸੇ ਲੈ ਕੇ ਕੰਮ ਕਰਦੇ ਸੀ, ਸਾਰੀ ਦੁਨੀਆ ਨੂੰ ਪਤਾ ਹੈ। ਕਾਂਗਰਸ ਦਾ ਸੱਤਿਆਨਾਸ਼ ਪੱਟਤਾ, ਇੱਕ ਇੱਕ ਵਰਕਰ ਨੂੰ ਪੁੱਛ ਲਓ।
ਉਹ ਕਹਿੰਦੇ ਸਿੱਧੂ ਸਾਹਿਬ ਕਰ ਰਹੇ ਆ ਜੀ ਕਾਟੋ ਕੋਲੇ ਸਾਰਾ।
ਕਿ ਸਾਢੇ ਚਾਰ ਸਾਲ ਤੂੰ ਜਿਹੜਾ ਕਰਤਾ, ਤੈਨੂੰ ਤਕਲੀਫ ਇਹ ਹੈ ਕਿ ਤੂੰ ਬੀਜੇਪੀ ਤੋਂ ਬੜੇ ਉਹ ਲੈਣੇ ਸੀ ਮੈਡਲ, ਵੀ ਇਹ ਕਿੱਥੇ ਆ ਗਿਆ, ਇਹਨੇ ਸਾਂਭ ਕਿਉਂ ਲਿਆ, ਵੀ ਅਖੀਰ ਤੱਕ ਮੈਨੂੰ ਚੱਲਣ ਦਿੰਦੇ। ਇੰਨਾ ਬੁਰਾ ਹਾਲ ਕਰਕੇ ਜਾਂਦਾ ਕਿ ਕਾਂਗਰਸ ਬਾਹਰ ਨਿਕਲਣ ਜੋਗੀ ਨਾ ਹੁੰਦੀ। ਹੁਣ ਉਹਨੂੰ ਤਕਲੀਫ ਹੋ ਰਹੀ ਹੈ ਕਿ ਕਾਂਗਰਸ ਵਾਪਸ ਉੱਭਰ ਕੇ ਕਿਵੇਂ ਆ ਰਹੀ ਹੈ।
ਮੈਮ, ਚਰਚਾ ਹੋ ਰਹੀ ਹੈ ਸਿੱਧੂ ਸਾਹਿਬ ਬੀਜੇਪੀ 'ਚ ਜਾ ਰਹੇ ਨੇ, ਕਿੰਨੀ ਸੱਚਾਈ ਹੈ ਜੀ?
ਹੈ ਮੈਨੂੰ ਜੋ ਮੇਰਾ ਅੱਧਾ ਕਿਲੋ ਖੂਨ ਵਧਿਆ ਇਹ ਜੋਕ ਸੁਣ ਕੇ ਅੱਜ, ਕਿਉਂਕਿ ਮੇਰੇ ਲਈ ਇਹ ਸਭ ਤੋਂ ਵੱਡਾ ਜੋਕ ਹੈ ਬੀਜੇਪੀ 'ਚ ਜਾਣਾ। ਜਿਹੜਾ ਬੰਦਾ ਯੂਨੀਅਨ ਮਿਨਿਸਟਰੀਆਂ ਛੱਡ ਕੇ ਆਇਆ ਹੋਵੇ, ਉਹ ਬੰਦਾ ਜਿਹੜਾ ਪ੍ਰਿਯੰਕਾ ਜੀ ਨੂੰ ਆਪਣੀ ਭੈਣ ਮੰਨਦਾ ਹੋਵੇ, ਰਾਹੁਲ ਨੂੰ ਆਪਣਾ ਭਾਈ ਕਹਿੰਦਾ ਹੋਵੇ, ਉਹ ਜਿਹੜਾ ਬੰਦਾ ਰਿਜ਼ਾਈਨ ਕਰਕੇ ਬੀਜੇਪੀ ਤਾਂ ਅਰਵਿੰਦ ਕੇਜਰੀਵਾਲ ਦੀ ਗੱਲ ਸੁਣਨ ਗਿਆ, ਉਹ ਜਿਹਾ ਬੰਦਾ ਤੁਹਾਨੂੰ ਲੱਗਦਾ ਵੀ ਕਦੇ ਬੀਜੇਪੀ ਜੁਆਇਨ ਕਰੇਗਾ?
ਹੂੰ ਉਹ ਕਹਿੰਦੇ ਮੇਰੀ ਸੁਣਵਾਈ, ਸਿੱਧੂ ਸਾਹਿਬ ਕਹਿੰਦੇ ਮੇਰੀ ਸਰਕਾਰ 'ਚ ਸੁਣਵਾਈ ਨਹੀਂ ਹੋ ਰਹੀ ਜੀ।
ਕੋਈ ਨਾ, ਫਿਰ ਆਪਣਾ ਕੰਮ ਕਰ ਲੈਣਗੇ ਟੈਲੀਵਿਜ਼ਨ ਦਾ ਜੇ ਨਾ ਹੋਈ।
ਆਪਣੀ ਸਰਕਾਰ ਕਰੋਗੇ?
ਮੈਮ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਐਲੀਗੇਸ਼ਨ ਲਗਾ ਰਹੇ ਨੇ ਕਿ ਜਿਹੜੀ ਮਜੀਠੀਆ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਮਹਿਜ ਇੱਕ ਡਰਾਮਾ।
ਇਲੈਕਸ਼ਨ ਸਟੈਂਡ ਹੈਗਾ।
ਕੋਈ ਡਰਾਮਾ ਕੋਈ ਡਰਾਮਾ ਨਹੀਂ ਹੈ, ਤੁਹਾਡੇ ਸਾਹਮਣੇ ਆ ਜਾਊਗਾ। ਜੇ ਉਹਨਾਂ ਦੀ ਸਰਕਾਰ ਸੀ, ਐਵੀਡੈਂਸਸ ਉਹਨਾਂ ਨੇ ਤੇ ਅਮਰਿੰਦਰ ਸਿੰਘ ਨੇ ਡਿਸਟਰੋਏ ਕੀਤੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੋ ਉਹਨਾਂ ਦੇ ਰਿਲੇਸ਼ਨ ਸੀਗੇ, ਫੋਟੋਆਂ ਪੂਰੀਆਂ ਤੁਹਾਡੇ ਵੀ ਉੱਥੇ ਆਈਆਂ, ਗੂਗਲ ਸਰਚ ਮਾਰ ਲਓ। ਠੀਕ ਹੈ, ਉਹਨਾਂ ਨੇ ਐਵੀਡੈਂਸ ਨੂੰ ਡਿਸਟਰੋਏ ਕੀਤਾ।
ਪਰ ਮੈਂ ਕਈ ਤੁਹਾਡੇ ਵਿਧਾਇਕਾਂ ਦੀ ਫੋਟੋ ਵੀ ਉਹਨਾਂ ਦੇ ਨਾਲ ਹੈਗੀਆਂ, ਇੰਦੂ ਸਿੰਘ ਬੁਲਾਰੀਆ ਦੀ ਵੀ।
ਇੰਨਾ ਸੌ ਇੰਨਾ ਸੌਖਾ ਨਹੀਂ ਹੈ ਕਿ ਤੁਸੀਂ ਐਫ ਆਈ ਆਰ ਕਰ ਦੋ ਕਿਸੇ ਬੰਦੇ ਤੇ, ਕੋਈ ਖਾਸ ਸਬੂਤ ਹੋਣੀ ਹੈ ਤਾਂ ਹੀ ਐਫ ਆਈ ਆਰ ਹੋਈ ਹੈ। ਮਿਲ ਗਿਆ, ਅੰਦਰ ਵੀ ਦੇਵਾਂਗੇ, ਕੇਸ ਸਟਰੋਂਗ ਹੋ ਗਿਆ, ਫੇਰ ਹੋਰ ਕੇਸ ਵੀ ਪਾਵਾਂਗੇ। ਜੇ ਵੀਹ ਪੱਚੀ ਜਦੋਂ ਕੇਸ ਪੈ ਗਏ, ਸਾਰਾ ਪੰਜਾਬ ਕੇਸ ਪਾਣ ਆ ਜਾਊਗਾ। ਫਿਲਹਾਲ ਡਰਦਾ, ਉਹਨਾਂ ਨੂੰ ਵੀ ਲੱਗਦਾ ਏ ਕਿ ਉਹ ਛੁੱਟ ਕੇ ਬਾਹਰ ਨਾ ਆ ਜਾਏ, ਫਿਰ ਸਾਨੂੰ ਤੰਗ ਕਰੇਗਾ।
ਮੈਮ, ਖਬਰਾਂ ਆ ਰਹੀਆਂ ਨੇ ਕਿ ਉਹ ਸੱਚਖੰਡ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਗਏ ਨੇ ਤੇ ਪੁਲਿਸ ਦੀ ਨਜ਼ਰ ਕਿਉਂ ਨਹੀਂ ਪਏ?
ਸਭ ਨਵੇਂ ਸਾਲ ਵਾਲੇ ਦਿਨ ਫੋਟੋਆਂ ਵਾਇਰਲ ਹੋ ਗਈਆਂ।
ਕੋਈ ਫੋਟੋਆਂ ਵਾਇਰਲ ਹੋਈਆਂ ਉਹਨਾਂ ਦੀਆਂ।
ਉਹ ਪੁਰਾਣੇ ਸਾਲ ਦੀ, ਉਹ ਨਿਕਲ ਗਿਆ, ਉਹ ਅੱਜ ਅੱਜ ਸਵੇਰੇ ਕਲੀਅਰ ਹੋ ਗਿਆ।
ਮੈਮ, ਅਰੈਸਟ ਕਿਉਂ ਨਹੀਂ ਹੋ ਰਹੇ? ਅਰੈਸਟ ਕਿਉਂ ਨਹੀਂ
ਸਾਨੂੰ ਲੱਭ ਨਹੀਂ ਰਿਹਾ, ਤੁਸੀਂ ਲੱਭ ਕੇ ਦੇ ਦਿਓ, ਮੈਂ ਅਰੈਸਟ ਕਰਵਾਉਂਗੀ।
ਸਰਕਾਰ ਤੁਹਾਡੀ, ਪੁਲਿਸ ਤੁਹਾਡੀ ਹੈ ਜੀ।
ਮੈਡਮ, ਕੱਲ ਸੁਖਬੀਰ ਬਾਦਲ
ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ, ਪ੍ਰੈਸ ਵਾਲਿਆਂ ਨਾਲ,
ਮੈਡਮ ਜੀ ਤੀਤੀ
ਹੂੰ।
ਮੈਨੂੰ ਕੋਈ ਬੰਦਾ ਦੱਸ ਦੇ ਅੱਧੀ ਰਾਤ ਨੂੰ ਕਿੱਥੇ ਹੈ।
ਹਾਂ।
ਜੇ ਮੈਂ ਡਾਕਟਰ ਨਵਜੋਤ ਕੌਰ ਸਿੱਧੂ ਨਾ ਜਾ ਕੇ ਉਹਨੂੰ ਅਰੈਸਟ ਕਰਵਾਏ ਤਾਂ ਮੈਂ ਸਦਾ ਲਈ ਪੋਲਿਟਿਕਸ ਛੱਡ ਦੂੰ।
ਅੰਮ੍ਰਿਤਸਰ ਦੇ ਵਿੱਚ ਗੁੰਮਸ਼ੁਦਾ ਦੀ ਪੋਸਟਰ ਵੀ ਲਗਾਏ ਗਏ ਜੀ ਬਿਕਰਮ ਮਜੀਠੀਆ ਦੀ।
ਤੇ ਗੁੰਮਸ਼ੁਦਾ ਹੈਗਾ ਹੀ ਹੈ, ਕੋਈ ਕਹਿੰਦਾ ਰਾਜਸਥਾਨ ਹੈ, ਕੋਈ ਕਹਿੰਦਾ ਯੂਪੀ ਹੈ, ਮੈਂ ਤਾਂ ਰਾਜਸਥਾਨ ਵੀ ਪਤਾ ਕਰਾ ਲਿਆ।
ਮੈਡਮ, ਸੁਖਬੀਰ ਬਾਦਲ ਵੱਲੋਂ ਕੱਲ ਕਿਹਾ ਗਿਆ ਕਿ ਬੇਅਦਬੀ ਦੇ ਮਾਮਲੇ ਪੰਜਾਬ ਸਰਕਾਰ ਵੱਲੋਂ ਰੋਕ ਦਿੱਤਾ ਗਿਆ।
ਤੁਸੀਂ ਦੱਸ ਰਹੇ ਹੋ ਬੇਅਦਬੀਆਂ ਵੱਧ ਰਹੀਆਂ,
ਬਿਲਕੁਲ ਕੋਈ ਕੋਈ ਮਾਮਲਾ ਨਹੀਂ ਰੁਕਿਆ, ਸਾਰੇ ਮਾਮਲੇ ਨਿਗਾਹ 'ਚ ਨੇ, ਕੋਈ ਮਾਮਲਾ ਨਹੀਂ ਹੈ, ਪਰ ਪੂਰਾ ਅੱਛੀ ਤਰ੍ਹਾਂ ਫੋਲੋ ਅਪ ਕੀਤਾ ਜਾ ਰਿਹਾ ਹੈ। ਇੰਨਾ ਸੌਖਾ ਨਹੀਂ ਹੁੰਦਾ ਇੱਕਦਮ ਕਿਸੇ ਨੂੰ ਫੜ ਕੇ। ਮੈਂ ਤੁਹਾਨੂੰ ਕਹਿ ਰਹੀ ਹਾਂ, ਐਵੀਡੈਂਸਸ ਡਿਸਟਰੋਏ ਹੋਏ ਹੈ, ਉਹਦੇ ਕਿਸੇ ਹੋਰ ਚੀਜ਼ ਬਾਰੇ ਸੋਚਣਾ ਚਾਹੀਦਾ ਹੈ। ਮੇਰੀ ਆਦਤ ਤੇ ਇਹੀ ਹੈ ਕਿ ਮੈਂ ਦੂਜਿਆਂ ਬਾਰੇ ਸੋਚਦੀ ਨਹੀਂ, ਆਪਣੀ ਤੇ ਆਪਣੀ ਪਾਰਟੀ ਬਾਰੇ ਸੋਚਦੀ ਹਾਂ ਤੇ ਉਹਦੇ ਭਲੇ ਲਈ ਜਿੰਨਾ ਕੰਮ ਕਰ ਸਕਦੀ ਹਾਂ ਕਰਦੀ ਹਾਂ, ਤੇ ਇੰਝ ਹੀ ਸਾਰਿਆਂ ਨੂੰ ਹੋਣਾ ਚਾਹੀਦਾ। ਅੱਗੇ ਪਰਮਾਤਮਾ ਦੀ ਮਰਜ਼ੀ ਹੈ,
ਮੈਡਮ, ਕਿਸਾਨਾਂ ਵੱਲੋਂ ਨਰਿੰਦਰ ਮੋਦੀ ਦੀ ਰੈਲੀ ਨੂੰ ਬਾਈਕਾਟ ਕੀਤਾ ਜਾਏਗਾ, ਪ੍ਰਦਰਸ਼ਨ ਕੀਤਾ ਜਾਏਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਕਿ ਬਾਈਕਾਟ ਕੀਤਾ ਜਾ ਰਿਹਾ ਜੀ, ਵਿਰੋਧ ਕਰਾਂਗੇ ਉਹਦਾ ਫਿਰੋਜ਼ਪੁਰ ਦੇ ਵਿੱਚ।
ਤੇ ਕਰਨਾ ਹੀ ਚਾਹੀਦਾ, ਸਾਰੇ ਪੰਜਾਬ ਨੂੰ ਕਰਨਾ ਚਾਹੀਦਾ। ਇਹਦਾ ਇਹਦਾ ਮਤਲਬ ਤੁਸੀਂ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਹੋ।
ਹੂੰ।
ਮੈਂ ਸਵਾ ਸਾਲ ਸਾਡੇ ਘਰੇ ਇੱਕ ਮੋਮਬੱਤੀ ਨਹੀਂ ਜਲੀ, ਅਸੀਂ ਇੱਕ ਦੀਵਾਲੀ ਨਹੀਂ, ਅਸੀਂ ਕੋਈ ਚੀਜ਼ ਸੈਲੀਬ੍ਰੇਟ ਨਹੀਂ ਕੀਤੀ, ਅਸੀਂ ਲੋਕ ਬਾਜ਼ਾਰਾਂ ਸ਼ਾਪਿੰਗ ਨਹੀਂ ਕੀਤੀ ਜਾ ਕੇ, ਸਾਨੂੰ ਇੰਨਾ ਦੁੱਖ ਸੀ। ਲੰਗਰ ਲਾ ਕੇ ਰੱਖਿਆ ਸੀ ਸੜਕਾਂ ਤੇ, ਪਰ ਅਸੀਂ ਉੱਥੇ ਨਹੀਂ ਗਏ ਇਸ ਕਰਕੇ ਕਿ ਰੋਜ਼ ਉੱਥੇ ਬੰਦੇ ਮਰ ਰਹੇ ਹੈ, ਠੰਡ 'ਚ ਬੈਠੇ ਹੈ। ਮੀਂਹ ਪੈਂਦਾ ਸੀ, ਅਸੀਂ ਰਾਤ ਨੂੰ ਬੈਠ ਕੇ ਉੱਠ ਕੇ ਅਰਦਾਸ ਕਰਦੇ ਸੀ ਕਿ ਵਾਹਿਗੁਰੂ ਇਹਨਾਂ ਨੂੰ ਤੰਗ ਨਾ ਕਰ, ਘਰ ਬਾਹਰ ਛੱਡ ਕੇ।
ਪਰ ਮੈਂ ਕੜਾਕੇ ਦੀ ਠੰਡ ਤੇ ਹੁਣ ਵੀ ਪੈ ਰਹੀ ਹੈ, ਹੈਲਥ ਵਰਕਰ ਤੁਹਾਡੇ ਘਰ ਦੇ ਬਾਹਰ ਬੈਠੇ ਆ ਜੀ, ਉਹਨਾਂ ਦਾ ਕਿਉਂ ਨਹੀਂ ਸੋਚਿਆ ਜਾ ਰਿਹਾ?
ਉਹ ਹੁਣ ਉੱਠ ਕੇ ਚਲੇ ਗਏ, ਕਿਉਂ ਨਹੀਂ ਕਿਹਾ? ਨਾਲ ਦੀ ਨਾਲ ਮਿਨਿਸਟਰ ਕੋਲ ਲੈ ਕੇ ਗਏ, ਮਿਨਿਸਟਰ ਨੇ ਕੈਬਨਿਟ ਮੀਟਿੰਗ 'ਚ ਪਾਣਾ। ਪੀਪੀਸੀਸੀ ਪ੍ਰਧਾਨ ਕੌਣ ਹੁੰਦਾ ਡਿਸੀਜਨ ਲੈਣ ਵਾਲਾ? ਉਹਨਾਂ ਬਾਰੇ ਦੱਸ ਤਾਂ ਦਿੱਤਾ, ਜੋ ਕਰ ਸਕਦੇ ਸੀ ਕਰਤਾ। ਹੁਣ ਅਗਲਾ ਢੀਠ ਬਣ ਕੇ ਬੈਠਾ ਰਵੇ
ਮੀਟਿੰਗ
ਪਰ ਉਹਨਾਂ ਦੇ ਮੈਮ ਆਰੋਪ
ਤੁਸੀਂ ਕੌਣ ਮੈਮ
ਤਾਂ ਕੀ
ਨੇ ਵੀ
ਢੀਠ ਬਣ ਕੇ
ਕਰੇ?
ਮੈਮ, ਉਹਨਾਂ ਦਾ
ਇੱਕ ਇੱਕ ਵਰਕਰ ਤੇ ਗੱਡੀ
ਜਿਹੜਾ ਖਲੋਇਆ ਜੀ
ਐਲੀਗੇਸ਼ਨ ਹੈ ਕਿ
ਚੜਾਈ ਗਈ ਹੈ,
ਸਵਾਲ ਪੂਰਾ ਢੀਠ ਬਣ ਕੇ ਕੌਣ
ਗੱਡੀ ਚੜਾਈ ਗਈ ਹੈ,
ਇੱਕ ਵਰਕਰ ਤੇ ਗੱਡੀ
ਗੱਡੀ ਚੜਾਈ
ਸਿਕਿਉਰਿਟੀ
ਚੜਾਈ ਗਈ, ਉਹਨਾਂ ਦੇ
ਗਈ ਆ ਉਹ।
ਵੱਲੋਂ ਗਾਲਾਂ
ਆਰੋਪ ਨੇ।
ਕੋਈ ਵਰਕਰ ਤੇ ਗੱਡੀ ਨਹੀਂ ਚੜਾਈ ਗਈ, ਉਸ ਰਸਤੇ ਤੋਂ ਤਾਂ ਜਾ ਹੀ ਨਹੀਂ ਗਿਆ ਜਿੱਥੇ ਉਹ ਬੈਠੀਆਂ ਸੀ।
ਕੱਢੀਆਂ ਗਈਆਂ ਨੇ।
ਹੂੰ।
ਇੱਕ ਜਾਨੀ, ਇੱਕ ਲੇਡੀ ਆ ਕੇ ਗੱਡੀ ਦੇ ਅੱਗੇ ਲੇਟ ਜਾਏ, ਫਿਰ ਕਵੇ ਗੱਡੀ ਚੜਾਤੀ, ਉਹਨੂੰ ਤਾਂ ਬੰਦਿਆਂ ਨੇ ਚੱਕ ਕੇ ਪਾਸੇ ਕਰਤਾ।
ਕਹਿੰਦੇ ਸਿੱਧੂ ਸਾਹਿਬ ਦੇਵੀਆਂ ਨੂੰ ਪੂਜਦੇ ਨੇ, ਜਿਹੜੀਆਂ ਬਾਹਰ ਦੇਵੀਆਂ ਬੈਠੀਆਂ ਉਹਨਾਂ ਦਾ ਹਾਲ ਤੱਕ ਨਹੀਂ ਪੁੱਛਿਆ।
ਮੈਮ, ਉਹ ਕਹਿ ਰਹੇ ਸਿੱਧੂ ਸਾਹਿਬ ਵੱਲੋਂ ਵੀ ਗਾਲੀ ਗਲੋਚ ਕੀਤਾ ਗਿਆ। ਸਿੱਧੂ ਸਾਹਿਬ
ਕਿਉਂ ਨਹੀਂ ਪੁੱਛਿਆ? ਅੱਧਾ ਅੱਧਾ ਘੰਟਾ, ਘੰਟਾ ਘੰਟਾ, ਹੁਣ ਰੋਜ਼ ਪੁੱਛਣ, ਰੋਜ਼ ਪੁੱਛਣ। ਪੁੱਛ ਲਿਆ ਕੀ ਡਿਮਾਂਡ ਹੈ, ਦੱਸਤੀ, ਉੱਤੇ ਤੱਕ ਉੱਤੇ ਤੱਕ ਮਿਲਵਾਤਾ, ਮਿਨਿਸਟਰ ਨੂੰ ਮਿਲਵਾਤਾ, ਦੱਸਤਾ ਵੀ ਇਹਨਾਂ ਦਾ ਕਰ ਦੋ। ਫਾਈਨਾਂਸ ਮਿਨਿਸਟਰ ਕਲੀਅਰ ਕਰੂਗਾ ਤਾਂ ਪੈਸੇ ਵਧਣਗੇ, ਪੈਸੇ ਕਿੱਥੋਂ ਕਹਿ ਦੇਣ ਸਿੱਧੂ ਸਾਹਿਬ?
ਉਹਨਾਂ ਦਾ ਕਹਿਣਾ ਕਿ ਸਿੱਧੂ ਸਾਹਿਬ ਦੇ
ਮੈਮ, ਸਿੱਧੂ ਸਾਹਿਬ ਤੇ ਵੀ ਐਲੀਗੇਸ਼ਨ ਲਗਾ ਕੇ ਸਾਡੇ ਨਾਲ ਗਾਲੀ ਗਲੋਚ ਕੀਤਾ ਸਿੱਧੂ ਸਾਹਿਬ ਨੇ ਔਰ ਉਹਨਾਂ ਦੀ ਸਿਕਿਉਰਿਟੀ ਨੇ।
ਹੁਣ ਜੇ ਸਿਕਿਉਰਿਟੀ ਐਡੀ ਵੱਡੀਆਂ ਉਹ ਗਾਲਾਂ ਕੱਢ ਰਹੇ ਹੋ ਤਾਂ ਤੁਸੀਂ ਦੱਸ ਨਹੀਂ ਦੇ ਰਹੇ ਵੀ ਸਿੱਧੂ ਮਰ ਜਾ। ਕੱਲ ਤੇ ਉੱਚੀ ਉੱਚੀ ਉੱਥੇ ਲਾ ਰਹੇ ਸੀ, ਮਰ ਜਾ ਸਿੱਧੂ, ਮਰ ਜਾ ਸਿੱਧੂ, ਮਰ ਜੇ ਸਿੱਧੂ ਦਾ ਪਰਿਵਾਰ। ਉਹ ਗੱਲ ਨਹੀਂ ਹੈ, ਅਸੀਂ ਚੁੱਪਚਾਪ ਬੈਠ ਕੇ ਸੁਣੀ ਨਾ।
ਉਹਨਾਂ ਦਾ ਕਹਿਣਾ ਸਿੱਧੂ ਸਾਹਿਬ ਦੇ ਇਲਾਕੇ ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੇ, ਸਿੱਧੂ ਸਾਹਿਬ ਨੂੰ ਵੋਟ ਨਾ ਪਾਈ ਜਾਵੇ ਜੀ।
ਹਾਂ ਤਾਂ ਨਾ ਪਾਣ ਕਰ ਦੋ, ਬਹੁਤ ਅੱਛੀ ਗੱਲ ਹੈ, ਕਰੋਗੇ।
ਮੈਡਮ, ਕਿਸਾਨ ਜਥੇਬੰਦੀਆਂ
ਮੈਂ
ਮੈਮ, ਸ਼੍ਰੋਮਣੀ ਅਕਾਲੀ ਦਲ
ਵੱਲੋਂ ਕਿਹਾ ਜਾ ਰਿਹਾ ਕਿ ਚਾਰ ਤਰੀਕ ਨੂੰ ਚੰਨੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅੱਠ ਤਰੀਕ ਨੂੰ ਇਹ ਨਵਜੋਤ ਸਿੰਘ ਸਿੱਧੂ ਦੇ ਡਿਪਟੀ ਸੀਐਮ ਰੰਧਾਵਾ ਦੇ ਘਰ ਦਾ ਘਿਰਾਓ ਕੀਤਾ ਜਾਵੇ।
ਡਿਪਟੀ ਸੀਐਮ ਦਾ ਘਿਰਾਵ ਕੀਤਾ ਜਾਵੇਗਾ। ਮੈਮ,
ਦੇਖੋ, ਅਗਲੇ ਦੀ ਮਰਜ਼ੀ ਹੈ, ਜਿਹੜਾ ਜਿਹੜਾ ਬੰਦਾ ਦੁਖੀ ਹੈ, ਮੈਂ ਉਹ ਕਹਿੰਦੀ ਹਾਂ, ਮੈਂ ਉਹਦੇ ਨਾਲ ਆ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ।
ਪਰ ਦੁਖੀ ਨੂੰ ਤਾਂ ਸੁਖੀ ਤੁਸੀਂ ਕਰਨਾ ਨਾ, ਸਰਕਾਰ ਨੇ ਸੁਖੀ ਕਰਨਾ ਨਾ।
ਹਾਂ, ਤੇ ਸਰਕਾਰ
ਸਰਕਾਰ ਤੁਹਾਡੀ ਹੈ ਮੈਮ।
ਉਹ ਸਰਕਾਰ ਦੇ ਨੁਮਾਇੰਦੇ ਤੁਸੀਂ।
ਸਰਕਾਰ ਮੈਂ ਤਾਂ ਕਹਿ ਰਹੀ ਹਾਂ ਭਾਈ, ਉਹ ਜਿਹੜਾ ਬਾਬਾ ਸੀ ਸਾਡਾ ਸਾਢੇ ਚਾਰ ਸਾਲ ਉਹਨੇ ਕੋਈ ਕੰਮ ਨਹੀਂ ਕੀਤਾ।
ਉਹ ਪੈਸੇ ਸਾਰੇ ਕੁਝ ਜਮ੍ਹਾਂ ਨਹੀਂ ਕੀਤਾ, ਅਰੂਸਾ ਲੈ ਕੇ ਭੱਜ ਗਈ ਜਿੰਨਾ ਪੈਸਾ ਸੀਗਾ।
ਬਾਬਾ ਜੀ ਕਿਹੜੇ ਆ ਜੀ? ਬਾਬਾ ਜੀ ਦਾ ਨਾਮ ਦੱਸ ਦਿਓ।
ਸਾਡਾ ਬਾਬਾ, ਉਹਨੇ ਵਿਆਹ ਵੀ ਤਿੰਨ ਕਰਾਏ, ਮੈਨੂੰ ਤਾਂ ਹੁਣ ਪਤਾ ਚੱਲਿਆ, ਮੈਂ ਤਾਂ ਹੈਰਾਨ ਹੋ ਗਈ। ਉਹ ਤਾਂ ਹਿੰਦੂ ਨੇ, ਉਹ ਤਾਂ ਇਹ ਨਹੀਂ ਪਤਾ ਸਿੱਖ ਹੈ, ਹਿੰਦੂ ਹੈ ਕਿ ਮੁਸਲਮਾਨ ਹੈ।
ਮੈਡਮ, ਪ- ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਹੈ, ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਕਿ ਰਾਜਪਾਲ ਵੱਲੋਂ ਜਿਹੜੀ ਆ ਸਾਡੀ ਫਾਈਲ ਰੋਕੀ ਗਈ ਹੈ, ਜਦਕਿ
ਹੁਣ ਨਹੀਂ ਬੋਲਦੇ। ਤੂੰ ਨਹੀਂ ਹੈ, ਤੁਸੀਂ ਇੰਨੇ ਬੁੱਧੂ ਹੋ ਵੀ ਤੁਸੀਂ ਮੰਨ ਜਾਓਗੇ?
ਪਰ ਮੈਂ ਜਿਹੜੇ ਕਾਂਗਰਸ ਦਾ ਕਾਟੋ ਕਲੇਸ਼ ਫੇਰ ਚੱਲਣ ਦਿਆ ਜੀ ਸਿੱਧੂ ਨੂੰ ਲੈ
ਕੋਈ ਘਾਟੋ ਕਲੇਸ਼ ਨਹੀਂ ਚੱਲਦਾ। ਹਰ ਪਾਰਟੀ ਦੇ ਵਿੱਚ ਜਦੋਂ ਹਰ ਬੰਦਾ ਸਮਝ ਸੋਚਦਾ ਕਿ ਮੈਂ ਇੰਨਾ ਕੰਮ ਕੀਤਾ, ਮੈਨੂੰ ਟਿਕਟ ਮਿਲਣੀ ਚਾਹੀਦੀ ਹੈ, ਕਾਟੋ ਕਲੇਸ਼ ਹਰ ਪਾਰਟੀ 'ਚ ਹੁੰਦਾ ਹੈ।
ਪਰ ਮੈਮ, ਡਿਪਟੀ ਸੀਐਮ ਨਾਰਾਜ਼ਗੀ ਕਾਫੀ ਹੈ ਸਿੱਧੂ ਸਾਹਿਬ ਨੂੰ ਲੈ ਕੇ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੁਣ।
ਪਰ ਡਿਪਟੀ ਸੀਐਮ ਨੇ ਨਾਰਾਜ਼ਗੀ ਜਤਾਈ ਹੈ ਸਿੱਧੂ ਸਾਹਿਬ ਦੇ ਖਿਲਾਫ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਰੰਧਾਵਾ ਨੇ?
ਮੈਂ ਕਹਿ ਰਹੀ ਹਾਂ, ਸਿੱਧੂ ਸਾਹਿਬ ਦੀ ਜਿਹੜੀ ਨੇਚਰ ਹੈ, ਉਹ ਇਹ ਕਹਿੰਦੇ ਹੈ ਵੀ ਟਾਈਮ ਥੋੜਾ ਰਹਿ ਗਿਆ, ਛੇਤੀ ਅੰਦਰ ਕਰ ਦਿਓ। ਹੁਣ ਕਿਤੇ ਨਾ ਕਿਤੇ ਥੋੜੀ ਜਿਹੀ ਉਹ ਹੋ ਜਾਂਦੀ ਹੈ ਵੀ ਭਾਈ ਐਵੀਡੈਂਸ ਇੰਨਾ ਸਟਰੋਂਗ ਹੋਣਾ ਚਾਹੀਦਾ ਹੈ। ਉਹ ਬੰਦਿਆਂ ਨੇ ਆਪਣੇ ਇੰਨੇ ਐਵੀਡੈਂਸਸ ਡਿਸਟਰੋਏ ਕੀਤੇ ਹੈ, ਉਹਨਾਂ ਦੀਆਂ ਡਰੱਗ ਫੈਕਟਰੀਜ਼ ਜਿਹੜੀਆਂ ਸੀਗੀਆਂ, ਜਿਹੜੀਆਂ ਸਾਰਿਆਂ ਨੂੰ ਪਤਾ ਹੈ ਬੱਦੀ ਸੀਗੀਆਂ, ਉਹਦੇ ਕਾਗਜ਼ ਗਾਇਬ ਹੈ। ਜਿੱਥੇ ਉਹ ਕੈਨੇਡਾ ਬਾਹਰ ਜਾਂਦੇ ਸੀ, ਜਿਨ੍ਹਾਂ ਦੇ ਘਰ ਸੱਤੇ ਉਹਨਾਂ ਦੇ ਰਹਿੰਦੇ ਸੀ, ਉਹਨਾਂ ਦੇ ਐਵੀਡੈਂਸਸ ਗਾਇਬ ਹੈ। ਸੋ ਲੱਭ ਰਹੇ ਹੈ। ਸਿੱਧੂ ਸਾਹਿਬ ਨੂੰ ਕਾਹਲੀ ਹੈ ਵੀ ਆਪਾਂ ਲੇਟ ਕਿਉਂ ਨਹੀਂ ਹੋ ਰਹੇ। ਜਦੋਂ ਬਾਕੀ ਕਿਸੇ ਤੇ ਐਫ ਆਈ ਆਰ ਕਰਦੇ, ਉਹਨੂੰ ਅਰੈਸਟ ਕਰਦੇ ਇਮੀਡੀਏਟਲੀ, ਇਹਨੂੰ ਵੀ ਅਰੈਸਟ ਕਰੋ, ਇਹਨੂੰ ਬਾਹਰ ਨਾ ਛੱਡੋ। ਇਹ ਬਾਹਰ ਜਾ ਕੇ ਬਲੈਕਮੇਲ ਕਰ ਰਿਹਾ, ਲੋਕਾਂ ਨੂੰ ਤੰਗ ਕਰੂਗਾ, ਇਹਨੂੰ ਫੜ ਕੇ ਅੰਦਰ ਦਿਓ। ਸੋ ਇਹ ਕੋਈ ਕਲੇਸ਼ ਨਹੀਂ ਹੁੰਦਾ, ਇਹ ਡਿਫਰੈਂਸ ਆਫ ਓਪੀਨੀਅਨ ਹੁੰਦੀ ਹੈ ਜਿਹਦੇ ਜਿਹੜੀ ਚੱਲਦੀ ਰਹਿੰਦੀ ਹੈ, ਪਰ ਇਹ ਹੈਲਦੀ ਹੈ, ਇਹ ਪੰਜਾਬ ਲਈ ਹੈ।
ਫਿਰ ਉਹ ਆਪਣੀ ਸਰਕਾਰ ਨੂੰ ਕਿਉਂ ਘੇਰਦੇ ਨੇ? ਸਿੱਧੂ ਸਾਹਿਬ ਆਪਣੀ ਸਰਕਾਰ ਨੂੰ ਕਿਉਂ ਘੇਰਦੇ ਨੇ?
ਬਿਲਕੁਲ ਨਹੀਂ ਘੇਰਦੇ ਕਿਸੇ ਨੂੰ। ਉਹ ਸਿਰਫ ਪੰਜਾਬ ਦੇ ਜਿਹੜੇ ਅਗੇਂਸਟ ਕੋਈ ਚੀਜ਼ ਉਹਨਾਂ ਨੂੰ ਲੱਗੇ ਜਾ ਰਹੀ ਹੈ, ਉਸ ਚੀਜ਼ ਨੂੰ ਘੇਰਦੇ ਹੈ, ਉਹ ਜਿਹੜੀ ਮਰਜ਼ੀ ਪਾਰਟੀ ਹੋਵੇ।
ਨਹੀਂ, ਸਿੱਧੂ
ਪਰ
ਮੈਮ, ਸਰਕਾਰ ਕਾਂਗਰਸ ਦੀ,
ਸਾਹਿਬ,
ਸਰਕਾਰ
ਪੁਲਿਸ ਆਪਣੀ ਹੈ, ਤੇ ਫਿਰ ਗ੍ਰਿਫਤਾਰੀ ਹਜੇ ਤੱਕ ਕਿਉਂ ਨਹੀਂ ਹੋ ਰਹੀ?
ਉਹ ਪੁਲਿਸ ਅਕਾਲੀਆਂ ਤੇ ਉਹਨਾਂ ਦੇ ਯੂਜ਼ ਟੂ ਹੋਈ ਹੋਈ ਹੈ, ਡਰਦੀ ਹੈ, ਛੱਡ ਛੱਡ ਤਾਂ ਭੱਜੀ ਜਾਂਦੇ, ਕੋਈ ਐਕਸ਼ਨ ਲੈਣ ਨੂੰ ਤਿਆਰ ਨਹੀਂ ਮਜੀਠੀਏ ਤੇ। ਉਹ ਕਹੀ ਤਾਂ ਜਾਂਦਾ ਮੈਂ ਲਾਲ ਡਾਇਰੀ ਲਾਲ ਡਾਇਰੀ ਲਾਈ ਹੈ, ਤੇ ਆਦਤਾਂ ਤਾਂ ਉੱਥੇ ਪਈਆਂ ਹੋਈਆਂ ਨਾ, ਅਫਸਰ ਤਾਂ ਉਹਨਾਂ ਦੇ ਲਾਏ ਹੋਏ ਹੈ।
ਪਰ ਮੈਮ, ਸਰਕਾਰ ਤੇ ਤੁਹਾਡੀ ਹੈ ਨਾ ਜੀ।
ਹੁਣ ਵੀ ਮਜੀਠੀਆ ਦੇ ਕਈ ਤੇ ਅਫਸਰ ਲੱਗੇ ਹੋਏ ਹੈ, ਬਦਲੇ ਥੋੜੀ ਹੈ। ਇੰਨੇ ਸਾਲ ਰਾਜ ਕੀਤਾ ਹੈ, ਉਹਨਾਂ ਨੂੰ ਵੀ ਉਹਨਾਂ ਦੇ ਪਤਾ ਹੈ, ਬੈਡ ਪੁਆਇੰਟਸ ਪਤਾ ਉਹਨਾਂ ਨੂੰ, ਉਹਨਾਂ ਦੇ ਬੈਡ ਪੁਆਇੰਟਸ ਪਤਾ ਹੈ। ਇੰਨੀ ਛੇਤੀ ਤਾਂ ਹਿੰਮਤ ਨਹੀਂ ਕਰ ਸਕਦੇ। ਉਹਨਾਂ ਨੂੰ ਪਤਾ ਵੀ ਸਰਕਾਰੀ ਨੌਕਰੀ ਹੈ, ਕੱਲ ਨੂੰ ਜੇ ਆ ਗਏ ਕਿਤੇ ਤੇ ਸਾਡਾ ਹਾਲ ਕੀ ਹੋਊਗਾ। ਸੋ ਇਹ ਡਰ ਹਰ ਇੱਕ ਨੂੰ ਹੁੰਦਾ। ਇਹ ਡਰ ਕਰਕੇ ਹੀ ਪੰਜਾਬ ਸਤਿਆਨਾਸ਼ ਹੋਇਆ।
ਕਿਆ ਪੰਜਾਬ ਕਿਆ ਪੰਜਾਬ ਅੰਦਰ ਕਾਂਗਰਸ ਨੂੰ ਸੀਐਮ ਚਿਹਰਾ ਐਲਾਨ ਕਰਨਾ ਚਾਹੀਦਾ ਹੈ? ਲਗਾਤਾਰ ਸਿੱਧੂ ਸਾਹਿਬ ਮੰਗ ਕਰ ਰਹੇ ਨੇ ਹਰ ਪਲੇਟਫਾਰਮ ਤੇ।
ਇਹ ਉਹਨਾਂ ਦੀ ਹਰ ਇੱਕ ਬੰਦੇ ਦੀ ਆਪਣੀ ਓਪੀਨੀਅਨ ਹੈ, ਉਹਨਾਂ ਦੀ ਆਪਣੀ ਓਪੀਨੀਅਨ ਹੋਣੀ ਹੈ। ਮੇਰੀ ਓਪੀਨੀਅਨ ਇਹ ਹੈ ਕਿ ਕਾਂਗਰਸ ਪਹਿਲਾਂ ਜਿੱਤਣਾ ਚਾਹੀਦੀ ਹੈ। ਸਾਡਾ ਮਕਸਦ ਇਹ ਹੋਣਾ ਚਾਹੀਦਾ ਹੈ ਬੈਸਟ ਐਮਐਲਏਜ਼ ਅਸੀਂ ਅੱਗੇ ਲੈ ਕੇ ਆਈਏ ਚੂਜ਼ ਕਰਕੇ, ਸਾਡੇ ਦੁਆਰਾ ਤੋਂ ਦੁਆਰਾ ਸਰਵੇ ਹੋਣ ਬਿਨਾਂ ਪੈਸੇ ਲਿੱਤੇ। ਤੁਸੀਂ ਦੇਖੋ, ਉਹਨਾਂ ਨੇ ਐਤਕੀ ਪੈਸੇ ਵੀ ਨਹੀਂ ਰੱਖੇ ਤਾਂ ਕਿ ਕੋਈ ਚੰਗਾ ਬੰਦਾ ਨਾ ਰਹਿ ਜੇ ਪਿੱਛੇ। ਐਂਡ ਬੰਦਿਆਂ ਨੂੰ ਕਿਹਾ ਵੀ ਕੋਈ ਬੰਦਾ ਇਸ ਡਰ ਨਾਲ ਇਹ ਨਾ ਹੋਵੇ ਵੀ ਟਿਕਟ ਨਾ ਭਰੇ, ਮੈਂ ਪੈਸੇ ਇਕੱਠੇ ਕਰਕੇ ਦਊਂਗਾ ਤੁਹਾਨੂੰ ਇਲੈਕਸ਼ਨ ਲੜਨ ਜੋਗੇ, ਪਰ ਤੁਸੀਂ ਇਹ ਨਾ ਕਰਿਓ। ਜੇ ਤੁਸੀਂ ਸੋਚਦੇ ਹੋ ਤੁਸੀਂ ਚੰਗੇ ਹੋ, ਕੰਮ ਕਰ ਸਕਦੇ ਹੋ, ਟਿਕਟ ਜ਼ਰੂਰ ਅਪਲਾਈ ਕਰੋ। ਅਸੀਂ ਤਾਂ ਇਹੀ ਵਿਸ਼ ਕਰਦੇ ਹਾਂ ਕਿ ਪੂਰੀ ਟੀਮ ਪੂਰੀ ਦਲੇਰੀ ਦੇ ਨਾਲ ਓਨੈਸਟ, ਇਮਾਨਦਾਰ, ਚੰਗੇ ਬੰਦੇ ਐਮਐਲਏ ਚੂਜ਼ ਕਰੇ ਤਾਂ ਕਿ ਜਿਹੜੀ ਵੀ ਕਾਂਗਰਸ ਉੱਭਰ ਕੇ ਆਵੇ, ਉਹ ਲੋਕਾਂ ਦੇ ਹਿੱਤ ਲਈ ਕੰਮ ਕਰੇ। ਆਪ ਦੀ ਆਪਣਾ ਹੱਕ ਜਾਣ ਦੀ ਇਹ ਪ੍ਰਿਯੰਕਾ ਗਾਂਧੀ ਜੀ ਵੱਲੋਂ ਇੱਕ ਸਲੋਗਨ ਦਿੱਤਾ ਗਿਆ ਜਿਹੜਾ ਆਲ ਇੰਡੀਆ ਲੈਵਲ ਤੇ ਚੱਲ ਰਿਹਾ ਹੈ, ਜਿਹਦੇ ਵਿੱਚ ਸਾਰੇ ਸਟੇਟਸ ਦੇ ਵਿੱਚ ਪ੍ਰਧਾਨ ਬਣਾਏ ਜਾ ਰਹੇ ਆ, ਅੱਗੇ ਡਿਸਟ੍ਰਿਕਟ ਦੇ ਪ੍ਰਧਾਨ ਬਣਾ ਰਹੇ ਆ, ਅੱਗੇ ਸੈੱਲ ਬਣਾ ਰਹੇ ਆ, ਜਿਹਦੇ ਵਿੱਚ ਲੇਡੀਜ਼ ਨੂੰ ਐਮਪਾਵਰ ਕਰ ਰਹੇ ਆ, ਉਹਨਾਂ ਨੂੰ ਦੱਸ ਰਹੇ ਹਾਂ ਕਿ ਉਹਨਾਂ ਲਈ ਇੱਕ ਸਪੈਸ਼ਲ ਮੈਨੀਫੈਸਟੋ ਤਿਆਰ ਹੋ ਰਿਹਾ ਹੈ। ਇੱਥੇ ਇੱਕ WhatsApp number ਵੀ ਰਿਲੀਜ਼ ਕੀਤਾ ਗਿਆ ਹੈ, ਇੱਥੇ ਇੱਕ ਈਮੇਲ ਵੀ ਰਿਲੀਜ਼ ਕੀਤੀ ਗਈ ਹੈ, ਜਿਹਦੇ ਵਿੱਚ ਜਨਾਨੀਆਂ ਤੋਂ ਪਹਿਲੀ ਵਾਰ ਪੁੱਛਿਆ ਜਾ ਰਿਹਾ ਕਿ ਤੁਸੀਂ ਕੀ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਲਈ ਕਰੀਏ। ਅਸੀਂ ਨਹੀਂ ਦੱਸ ਰਹੇ ਵੀ ਆ ਚਾਹੀਦਾ, ਅਸੀਂ ਉਹਨਾਂ ਤੋਂ ਪੁੱਛ ਰਹੇ ਹਾਂ। ਐਂਡ ਉਹਦਾ ਰੋਜ਼ ਜਿਹੜੀਆਂ ਮੇਲਸ ਜਾਂਦੀਆਂ, ਉਹ ਮਿਸਿਸ ਰਾਣੀ ਜਿਹੜੇ ਸਾਡੇ ਰਾਣੀ ਸੋਢੀ ਜਿਹੜੇ ਸਟੇਟ ਦੇ ਚੇਅਰਪਰਸਨ ਹੈ, ਉਹਨਾਂ ਦੇ ਅੰਡਰ ਜਿਹੜੀ ਟੀਮ ਬੈਠਦੀ ਹੈ, ਉਹਨੂੰ ਸਟੱਡੀ ਕਰਦੀ ਹੈ। ਉਹਦੇ ਵਿੱਚ ਜਿਹੜੇ ਪੁਆਇੰਟਸ ਉਹਨਾਂ ਨੂੰ ਸਟਰੋਂਗ ਲੱਗਦੇ ਹੈ, ਉਹ ਅਸੀਂ ਮੈਨੀਫੈਸਟੋ ਦੇ ਵਿੱਚ ਰਿਲੀਜ਼ ਕਰਾਂਗੇ ਕਿ ਅਸੀਂ ਜੇ ਸਾਡੀ ਸਰਕਾਰ ਬਣੀ, ਉਹਦੇ ਵਿੱਚ ਅਸੀਂ ਲੇਡੀਜ਼ ਲਈ ਕੀ ਕਰਨ ਜਾ ਰਹੇ ਹਾਂ।
ਸਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਸਰਕਾਰ ਦੇ ਜਿੰਨੇ ਵੀ ਐਮਐਲਏ ਨੇ ਕਾਫੀ ਵੱਡੀ ਗਿਣਤੀ ਵਿੱਚ ਛੱਡ ਕੇ ਦੂਸਰੀਆਂ ਪਾਰਟੀਆਂ ਜੁਆਇਨ ਕਰ ਰਹੇ ਨੇ, ਉਹਦੇ ਬਾਰੇ ਕੀ?
ਦੋ ਗਏ ਸੀ, ਇੱਕ ਵਾਪਸ ਆ ਗਿਆ।
ਮੈਂ ਤਿੰਨ ਗਏ ਸੀ ਜੀ, ਇੱਕ
ਤਿੰਨ ਗਏ ਸੀ ਜੀ,
ਚਲੋ ਇੱਕ ਵਾਪਸ
ਵਾਪਸ।
ਮੈਮ ਤਿੰਨ ਗਏ ਸੀ।
ਆ ਗਿਆ, ਬਾਕੀ ਹੋਰ ਆ ਜਾਣਗੇ।
ਕੋਰਟ ਦੀ ਵੀ ਤਿਆਰੀ ਕਹਿੰਦੇ ਜਾਣ ਦੀ।
ਮੈਂ ਤੁਹਾਨੂੰ ਮੈਂ ਮੈਂ
ਮੈਮ, ਪੰਜ ਤਰੀਕ ਨੂੰ ਪ੍ਰ- ਪ੍ਰਧਾਨ ਮੰਤਰੀ ਰੈਲੀ ਵਿੱਚ ਕਹਿੰਦੇ ਨੇ ਵੱਡੇ ਨਾਮ ਜਿਹੜੇ ਨੇ ਸ਼ਾਮਲ ਹੋ ਸਕਦੇ ਬੀਜੇਪੀ 'ਚ, ਉਹਦੇ ਵਿੱਚ।
ਨਰਿੰਦਰ ਮੋਦੀ ਫਿਰੋਜ਼ਪੁਰ ਚ ਆ ਰਹੇ ਨੇ, ਨਾਮੀ ਚਿਹਰੇ ਹੈਗੇ ਜਿਹੜੇ।
ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਡਰਾਇਆ ਜਾ ਰਿਹਾ ਹੈ। ਉਹਨਾਂ ਦੇ ਸਾਲ ਤੋਂ ਸਟੱਡੀ ਚੱਲ ਰਹੀ ਹੈ, ਕਿਤੇ ਮਾਈਨਿੰਗ ਹੈ, ਕਿਤੇ ਇਹ ਇੱਕ ਸਿਸਟਮ ਹੈ ਜਿਹੜਾ ਆਲ ਓਵਰ ਇੰਡੀਆ ਚੱਲਦਾ ਹੈ, ਜਿਹੜੇ ਬੀਜੇਪੀ ਦੇ ਸਾਰੇ ਮੰਤਰੀ ਕਰਦੇ ਹੈ, ਬੀਜੇਪੀ ਦੇ ਸਾਰੇ ਐਮਐਲਏ ਕਰਦੇ ਹੈ। ਇਹ ਇੱਕ ਸਿਸਟਮ ਹਿੰਦੁਸਤਾਨ ਦਾ ਹਜੇ ਚੱਲਦਾ ਹੈ ਕਿ ਇਹ ਜਦੋਂ ਪੋਲਿਟਿਕਸ ਆ ਜਾਓ, ਤੁਸੀਂ ਪੈਸੇ ਕਮਾਉਂਦੇ ਹੋ। ਬੀਜੇਪੀ ਵਾਲੇ ਬਹੁਤ ਸਿੱਧੇ ਹੈ, ਬੀਜੇਪੀ ਦੇ ਕਦੇ ਈਡੀ ਕਿਉਂ ਨਹੀਂ ਹੁੰਦੀ? ਜਦੋਂ ਬੀਜੇਪੀ ਛੱਡਦੇ ਹੋ, ਉਦੋਂ ਨਹੀਂ ਤੁਹਾਡੇ ਈਡੀ ਆ ਜੂਗੀ।
ਪਰ ਮੈਮ, ਕੈਪਟਨ ਇੰਪੈਕਟ ਨਹੀਂ ਕਿਤੇ ਹੈਗਾ। ਕੈਪਟਨ ਨੇ ਕਿਹਾ ਸੀ ਵੀ ਕੋਰਟ ਲੱਗਣ ਤੋਂ ਪਹਿਲੇ, ਕੋਰਟ ਲੱਗਣ ਤੋਂ ਬਾਅਦ ਬੜਾ ਕੁਝ ਹੋਏਗਾ, ਪਰ ਕੋਰਟ ਲੱਗਣ ਤੋਂ ਪਹਿਲੇ ਹੋਈ ਜਾਂਦੇ ਸ਼ਾਮਲ।
ਉਹ ਕੁਛ ਨਹੀਂ, ਉਹ ਤਾਂ ਚੱਲਿਆ ਹੋਇਆ ਕਾਰਤੂਸ ਹੈ, ਚੱਲਿਆ ਹੋਇਆ ਕਾਰਤੂਸ ਹੈ, ਕੋਈ ਨਹੀਂ ਉਹਦੇ ਨਾਲ ਜਾਣਾ। ਉਹਨੇ ਹੀ ਫਾਈਲਾਂ ਦਿੱਤੀਆਂ, ਉਹਨੇ ਹੀ ਪਹਿਲਾਂ ਇਹ ਕੰਮ ਕਰਾਏ। ਕਿਸੇ ਨੂੰ ਕਿਹਾ ਤੂੰ ਇੰਨੇ ਖੱਡ ਹੈ, ਇੱਥੋਂ ਮਾਈਨਿੰਗ ਕਰ ਲੈ, ਤੂੰ ਮਾਈਨਿੰਗ ਕਰ ਲੈ। ਫਾਈਲਾਂ ਇਕੱਠੀਆਂ ਕਰਕੇ ਸ਼ੁਰੂ ਤੋਂ ਅਮਿਤ ਸ਼ਾਹ ਨਾਲ ਰਲਿਆ ਹੋਇਆ ਸੀ, ਫਾਈਲਾਂ ਉਹਨੇ ਦਿੱਤੀਆਂ ਸਾਰੀਆਂ।
ਫਿਰ ਚੱਲੇ ਕਰ ਤੂੰ ਨਾ ਆਇਆ, ਉਹ ਤੇ ਪਟਾਕੇ ਪਾਉਂਦੇ ਆ ਵੀ ਕਾਂਗਰਸ।
ਜੇ ਜੇ ਉਹ ਚੰਗਾ ਹੁੰਦਾ, ਉਹ ਪੰਜਾਬ ਦੀ ਦੁਨੀਆ ਨੂੰ ਫੇਸ ਕਿਵੇਂ ਕਰ ਸਕਦਾ?
ਪਟਾਕੇ ਪਾਉਂਦਾ ਕਾਂਗਰਸ ਦੇ।
ਤੂੰ ਜੇ ਤੈਨੂੰ ਪਹਿਲਾਂ ਪਤਾ ਸੀ ਵੀ ਤੇਰੇ ਇੰਨੇ ਐਮਐਲਏ ਇਹ ਗਲਤ ਕੰਮ ਕਰ ਰਹੇ ਹੈ, ਉਦੋਂ ਐਕਸ਼ਨ ਕਿਉਂ ਨਹੀਂ ਲਿੱਤਾ?
ਮੈਂ ਫਿਰ ਚੱਲਿਆ ਕਰ ਤੂੰ ਥੋੜਾ ਆਇਆ, ਫਿਰ ਤੇ ਪਟਾਕੇ ਪਾਉਂਦੇ ਆ ਕਾਂਗਰਸ 'ਚ।
ਹੈ ਨਾ? ਮੈਂ ਕਿ ਚੱਲਿਆ ਹੋਇਆ ਕਾਰਤੂਸ ਇਸ ਲਈ ਕਹਿ ਰਹੀ ਹਾਂ ਕਿਉਂਕਿ ਉਹਨਾਂ ਦੀ ਫੁੱਸ ਜਿਹੜਾ ਹੋਣਾ ਨਾ, ਉਹ ਤੁਹਾਨੂੰ ਪਤਾ ਚੱਲ ਜੂਗਾ। ਇੱਕ ਵਾਪਸ ਆ ਗਿਆ। ਮਮਤਾ ਬੈਨਰਜੀ ਦੇ ਵੀ ਵੈਸਟ ਬੰਗਾਲ ਸਾਰੇ ਛੱਡ ਕੇ ਗਏ ਸੀਗੇ ਐਂਡ ਉਹ ਜਿੱਤ ਗਈ, ਚੰਗੀ ਤਰ੍ਹਾਂ ਜਿੱਤ ਗਈ। ਉਸ ਤੋਂ ਬਾਅਦ ਉਹ ਸਾਰੇ ਵਾਪਸ ਆ ਗਏ ਵੀ ਭਾਈ ਮਜਬੂਰੀ ਸੀਗੀ, ਅਸੀਂ ਜਾਂ ਤਾਂ ਸਾਨੂੰ ਜੇਲ੍ਹ ਦਿਖਾਈ ਗਈ ਸੀ ਜਾਂ ਦਿਖਾਇਆ ਗਿਆ ਸੀ ਵੀ ਸਾਡੇ ਵਿੱਚ ਆ ਜਾਓ। ਉਹ ਸੋਚਦੇ ਹੈ ਦੁਆਰਾ ਜਦੋਂ ਸਿੱਟ ਬੈਠਦੀ ਹੈ, ਉਹ ਦੋ ਦੋ ਲਾਈਨਾਂ, ਤਿੰਨ ਤਿੰਨ ਲਾਈਨਾਂ ਤੇ ਐਵੀਡੈਂਸਸ ਕੱਢ ਦਿੰਦੇ ਹੈ, ਹਾਰਡ ਡਿਸਕ ਚੋਂ ਕੱਢ ਲੈਂਦੇ ਹੈ, ਕੰਪਿਊਟਰ ਚੋਂ ਕੱਢ ਦਿੰਦੇ ਹੈ, ਐਵੀਡੈਂਸ ਨਹੀਂ ਮਿਲਦੇ, ਉਹਦੇ ਕਰਕੇ ਕੇਸ ਵੀਕ ਹੁੰਦਾ ਹੈ, ਤਾਂ ਪ੍ਰੋਬਲਮ ਆਉਂਦੀ ਹੈ।
ਮੈਮ, ਪ੍ਰਕਾਸ਼ ਸਿੰਘ ਬਾਦਲ ਕਹਿ ਰਹੇ ਆ ਕਿ ਗੁਰੂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਚਰਨਜੀਤ ਸਿੰਘ ਚੰਨੀ ਸਟੇਜਾਂ ਤੇ ਭੰਗੜੇ ਪਾ ਰਹੇ ਆ।
ਉਹ ਉਹਦੇ ਨਾਲ ਰਿਲੇਟ ਨਹੀਂ ਕਰ ਸਕਦੇ ਕਿ ਜਦੋਂ ਤੁਹਾਡੇ ਹੁੰਦੇ ਜੋ ਕੁਝ ਹੋਇਆ, ਤੁਸੀਂ ਸਭ ਕੁਝ ਕੀਤਾ, ਤੁਸੀਂ ਤਾਂ ਬੋਲੋ ਹੀ ਨਾ, ਕਿਉਂਕਿ ਦਰਸਾ ਦਰਬਾਰ ਸਾਹਿਬ ਵੀ ਅੰਦਰ ਵਾੜਨ ਵਾਲੇ, ਹੁਣ ਤਾਂ ਜਨਰਲ ਨੇ ਵੀ ਕਹਿਤਾ, ਆਰਮੀ ਜਨਰਲ ਨੇ ਵੀ, ਦਰਬਾਰ ਸਾਹਿਬ ਵੀ ਜਦੋਂ ਵਾੜਿਆ ਸੀ, ਬਾਦਲ ਸਾਹਿਬ ਦਾ ਕਸੂਰ ਸੀ, ਅਡਵਾਨੀ ਜੀ ਦਾ ਕਸੂਰ ਸੀ, ਇੰਦਰਾ ਗਾਂਧੀ ਨੂੰ ਇਹਨਾਂ ਨੇ ਗਲਤ ਫਹਿਮੀ 'ਚ ਦਾ ਸ਼ਿਕਾਰ ਬਣਾਇਆ ਕਿ ਅੰਦਰ ਕੁਝ ਨਹੀਂ ਹੈ, ਦੋ ਚਾਰ ਬੰਦੇ ਵੀ ਇਫੈਕਟ ਨਹੀਂ ਹੋਣੇ, ਤਾਂ ਉਹਨੇ ਬਾਅਦ ਜਾ ਕੇ ਇਹਨਾਂ ਨਾਲ ਲੜਾਈ ਕੀਤੀ, ਮੈਨੂੰ ਗਲਤ ਇਨਫੋਰਮੇਸ਼ਨ ਦਿੱਤੀ। ਮੈਂ ਜ਼ਿੰਦਗੀ 'ਚ ਕਦੇ ਪੋਸੀਬਲ ਹੀ ਨਹੀਂ ਸੀ, ਜੇ ਮੈਨੂੰ ਪਤਾ ਹੁੰਦਾ ਵੀ ਅੰਦਰ ਇੰਨੇ ਬੰਦੇ ਆ ਤੇ ਮੈਂ ਉੱਥੇ ਆਰਮੀ ਲੈ ਕੇ ਜਾਂਦੀ।
ਮੈਮ, ਸੁਖਬੀਰ ਬਾਦਲ ਦਾ ਕਹਿਣਾ ਕਿ ਡਰਾਮਿਆਂ ਦੀ ਪਾਰਟੀ ਹੈਗੀ ਆ, ਚੰਨੀ ਸਾਹਿਬ ਭੰਗੜਾ ਪਾਉਂਦੇ ਨੇ, ਸਿੱਧੂ ਸਾਹਿਬ ਤਾੜੀ ਵਜਾਉਂਦੇ ਨੇ, ਸਿੱਧੂ ਮੂਸੇਵਾਲਾ ਗਾਣੇ ਗਾਉਂਦਾ ਵਾ।
ਔਰ ਸਿੱਧੂ ਸਾਹਿਬ ਸਿੱਧੂ ਸਾਹਿਬ ਸਿਰਫ ਕੁਰਸੀ ਦੇ
ਇਹ ਵਿਚਾਰਾ ਸੁੱਖੇ ਸੁੱਖਾ ਖਾ ਕੇ ਜੋ ਉਹਨੂੰ ਦਿਖਦਾ ਸੁਪਨੇ 'ਚ ਬੋਲ ਦਿੰਦਾ। ਮੈਂ ਉਹਦੇ ਸੁੱਖੇ ਦੀ ਡੋਜ਼ ਦੀ ਮੈਨੂੰ ਬਹੁਤ ਫਿਕਰ ਰਹਿੰਦੀ ਹੈ।
ਕਿੰਨੀ ਖਾਂਦੇ ਮੈਮ ਡੋਜ਼?
ਉਹ ਜਿੰਨੀ ਚੜ ਜਾਂਦੀ ਹੈ ਜ਼ਿਆਦਾ, ਓਨਾ ਵੱਡੀ ਗੱਪ ਮਾਰ ਦਿੰਦਾ ਹੈ ਨਾ। ਵਿਚਾਰੇ ਦੇ ਟੋਏ ਟੋਏ ਸਾਰੇ ਸੜਕਾਂ ਤੇ ਪੈ ਗਏ। ਖਜੂਰ ਦੇ ਪੇੜ ਲਾਏ ਸੀ, ਪੈਂਤੀ ਹਜ਼ਾਰ ਰੁਪਏ ਦਾ ਇੱਕ ਪੇੜ ਲਾਇਆ ਸੀ। ਸਾਰੇ ਪੰਜਾਬ 'ਚ ਮੈਨੂੰ ਇੱਕ ਖਜੂਰ ਦੱਸ ਦੋ ਲੱਗੀ ਹੋਈ ਕਿਤੇ।
ਮੈਡਮ, ਫੀਮ ਦੀ ਖੇਤੀ
ਰੇਗਿਸਤਾਨ 'ਚ ਖਜੂਰ ਲੱਗਦੀ ਹੈ।
ਮੈਡਮ ਜੀ, ਅਫੀਮ ਦੀ ਖੇਤੀ ਦੀ ਕਦੋਂ ਚਾਲੂ ਹੋਵੇਗੀ?
ਕਦੋਂ ਤੱਕ ਤਿਆਰ ਫੀਮ ਦੀ ਫੀਮ ਦੀ ਖੇਤੀ ਜਿਹੜੀ ਸ਼ੁਰੂ ਕੀਤੀ ਜਾਏਗੀ?
ਤੁਹਾਡੇ ਵੱਲੋਂ ਕਿਹਾ ਗਿਆ ਅਫੀਮ ਦੀ ਖੇਤੀ ਚਾਲੂ ਕੀਤੀ ਜਾਵੇਗੀ ਪੰਜਾਬ 'ਚ।
ਡਾਕਟਰਸ ਡਾਕਟਰਸ ਦੀ ਕਾਨਫਰੰਸ ਹੋਊਗੀ, ਡਾਕਟਰਸ
ਹੂੰ
ਹਾਂ, ਕਹਿ ਤਾ।
ਦੱਸਣਗੇ ਕਿ ਕੈਨੇਡਾ, ਅਮਰੀਕਾ, ਬਾਕੀ ਕੰਟਰੀਜ਼ ਦੇ ਵਿੱਚ ਇੰਨੀਆਂ ਵੈਰਾਈਟੀਜ਼ ਆਫ ਓਪੀਅਮ ਕਿਉਂ ਅਲਾਉ ਕੀਤੀਆਂ, ਕਿਉਂਕਿ ਲਾਈਫ ਸੇਵਿੰਗ ਡਰੱਗਸ ਹੈ।
ਬਸ ਕਰੋ ਕਿ ਭੋਗ ਤੇ ਜਾਣਾ।
ਉਹ ਸਮਝਾਉਣਗੇ ਲੀਡਰਸ ਨੂੰ। ਜੇ ਲੀਡਰ ਸੋਚਣਗੇ ਕਿ ਹਾਂ, ਉਹ ਪ੍ਰੋਗਰੈਸਿਵ ਹੈ, ਫਾਰਮਰਸ ਨੂੰ ਵੀ ਹੈਲਪ ਕਰੂ, ਉਹਦੇ 'ਚ ਅੱਸੀ ਪਰਸੈਂਟ ਪੈਸਾ ਫਾਰਮਰ ਨੂੰ ਜਾਊਗਾ ਤੇ
ਭੋਗ ਤੇ ਜਾਣਾ ਅਜੇ।
ਓਮਿਕਰੋਨ
ਲੋਕਾਂ ਦਾ ਭਲਾ ਹੋਊਗਾ, ਮੋਰਫਿਨ ਦੇ ਟੀਕੇ ਆਉਣਗੇ, ਲੋਕਾਂ ਨੂੰ ਬਚਾਉਣਗੇ, ਲੋਕਾਂ ਦੀ ਜਾਨ ਬਚਾਉਣਗੇ, ਤਾਂ ਉਹ ਅਲਾਉ ਕੀਤੀ ਜਾਊਗੀ ਗਵਰਨਮੈਂਟ ਦੇ ਕੰਟਰੋਲ ਦੇ ਅੰਦਰ, ਐਂਡ ਉਹ ਸਿੰਥੈਟਿਕ ਡਰੱਗਸ ਨੂੰ ਬੰਦ ਕਰੇਗੀ।
ਮੈਮ
ਇਹਨਾਂ ਸਭ ਨੂੰ ਕੋਈ ਸਿਆਪਾ ਨਹੀਂ ਹੈ।
ਉਹੀ ਪਿੱਛੇ ਲੱਗਾ ਵਾ।
ਸਭ ਨੂੰ ਇਹੀ ਸਿਆਪਾ ਹੈ ਕਿ ਸਿੰਥੈਟਿਕ ਡਰੱਗਸ ਜਿਹੜੇ ਅੱਜ ਕੱਲ੍ਹ ਦੇ ਬੱਚੇ ਲੈ ਰਹੇ ਹੈ, ਜਿਹਦੇ ਨਾਲ ਮਰ ਰਹੇ ਹੈ ਬੱਚੇ, ਉਹ ਬੰਦ ਹੋ ਜਾਣਗੀਆਂ ਜਦੋਂ ਓਪੀਅਮ ਆ ਗਈ। ਉਹ ਓਪੀਅਮ ਡਾਕਟਰਸ ਨੂੰ ਵੀ ਮਿਲਦੀ ਸੀ ਕਿ ਪੇਸ਼ੈਂਟਸ ਨੂੰ ਦਿੱਤੀ ਜਾਵੇ ਤਾਂ ਕਿ ਡਿਪਰੈਸ਼ਨ ਦੇ ਕੇਸਿਸ, ਐਂਗਜ਼ਾਇਟੀ ਦੇ ਕੇਸਿਸ ਨੂੰ ਦਿੱਤੀ ਜਾਵੇ, ਤਾਂ ਕਿ ਉਹ ਡਰੱਗਸ ਤੇ ਨਾ ਪੈਣ। ਇਹਨਾਂ ਨੂੰ ਆਪਣੀ ਡਰੱਗਸ ਦਾ ਫਿਕਰ ਹੈ, ਹੋਰ ਕੁਝ ਨਹੀਂ।
ਮੈਮ, ਸੁਖਬੀਰ ਬਾਦਲ ਵੱਲੋਂ ਕਿਉਂ ਵਿਰੋਧ ਕੀਤਾ ਜਾ ਰਿਹਾ ਕਿ ਅਫੀਮ ਦੀ ਖੇਤੀ ਦਾ?
ਜਿੱਦਾਂ ਲੇਡੀਜ਼ ਨੂੰ।
ਉਹ ਵਿਚਾਰਾ ਰਾਜਸਥਾਨ ਤੇ ਪਤਾ ਨਹੀਂ ਕਿੱਥੋਂ ਮੰਗਾਉਂਦਾ। ਮੈਂ ਤੁਹਾਨੂੰ ਦੱਸਿਆ ਤਾਂ ਹੈ ਨਾ, ਜਿਹਦੇ ਜਿਹਦਾ ਡਰੱਗਸ ਦੇ ਵਿੱਚ ਆਪਣੀ ਹੋਵੇ, ਉਹਨੂੰ ਪੁੱਛ, ਤੂੰ ਬਾਹਰੋਂ ਕਿਉਂ ਮੰਗਾਉਣਾ, ਤੂੰ ਇੱਥੇ ਕਿਉਂ ਨਹੀਂ ਲਾਂਦਾ ਆਪਣੇ ਲਈ? ਜੇ ਤੈਨੂੰ ਇੰਨਾ ਸ਼ੌਕ ਹੈ, ਰੋਜ਼ ਖਾਣਾ ਹੈ, ਤਾਂ ਉਹਨੂੰ ਬੁਰੀ ਕਿਉਂ ਕਹਿ ਰਹੇ ਹੈ? ਕਿਉਂਕਿ ਤੇਰੀ ਸਿੰਥੈਟਿਕ ਡਰੱਗ ਬੰਦ ਹੋ ਜੂਗੀ ਤਾਂ ਕਹਿ ਰਹੇ ਨਾ ਬੁਰੀ।